ਕੋਈ ਹਾਲ ਨਹੀਂ ਇੱਥੇ। ਸਵੇਰ ਦੀ ਉੱਠੀ ਹੋਈ ਆ, ਮਜਾਲ ਇਹਨਾਂ ਨੇ ਕਿਸੇ ਨੇ ਕੋਈ ਕੰਮ ਕਰਾ ਦੇਣਾ ਵਾ। ਸ਼ਲਗਮ ਵੀ ਬਣਾ ਕੇ ਰੱਖ ਦਿੱਤੇ, ਉਧਰੋਂ ਨਵੀਆਂ ਨਿੱਤ ਕਹਿ ਦਿੰਦੇ ਆ ਸਾਨੂੰ, ਇੱਧਰ ਪਾਣੀ ਵੀ ਹੈ ਨਹੀਂ, ਪਾਣੀ ਵੀ ਖਤਮ ਹੋ ਗਿਆ। ਉਧਰੋਂ ਝਾਈ ਦੀਆਂ ਡਿਮਾਂਡਾਂ, ਉਧਰੋਂ ਉਹਦੀਆਂ ਜਠਾਣੀ ਦੀਆਂ ਡਿਮਾਂਡਾਂ, ਇਹ ਕਰ ਦੋ। ਗਧੇਲੋ ਜਿਹੀ ਨੇ ਬੈਠੀ ਰਹਿਣਾ ਮੈਂ ਖਾਣ ਪੀਣ ਨੂੰ ਸਭ ਤੋਂ ਅੱਗੇ। ਝਾਈ ਵੀ ਨੇ ਵੀ ਨਹੀਂ ਕੁਛ ਕਹਿਣਾ ਕਿ ਮੈਨੂੰ ਕੰਮ ਹੀ ਕਹਿ ਦੇਵਾਂ, ਮਤਲਬ ਹੀ ਨਹੀਂ। ਇਹ ਥੋੜੀ ਛੋਟੀ ਹੈਗੀ ਤੇ ਸਾਰੇ ਕੰਮ ਮੈਂ ਹੀ ਕਰਾਂ। ਮੇਰਾ ਸਰੀਰ ਨਾ ਲੋਹੇ ਦਾ ਨਹੀਂ ਬਣਿਆ ਆ। ਜਦੋਂ ਮੇਰਾ ਵਿਆਹ ਹੋਇਆ, ਕਹਿੰਦੇ ਸੀ ਸਾਡੇ ਘਰ ਤੇ ਕੋਈ ਕੰਮ ਹੀ ਨਹੀਂ ਹੈਗਾ, ਕੰਮ ਤੇ ਇੰਨਾ ਹੈ ਹੀ ਨਹੀਂ, ਕੰਮ ਵਾਲੀ ਕਰ ਜਾਂਦੀ ਹੈ। ਉਹ ਵੇਖਾਂ ਜਿਹੜੀ ਵੱਡੀ, ਉਹਨੂੰ ਤੇ ਬਸ ਸੋਫੇ ਤੇ ਬਹਿ ਕੇ ਆਰਡਰ ਕਰਨਾ ਆਂਦਾ ਵੈ, ਗੋਡਿਆਂ ਤੋਂ ਤੁਰਿਆ ਨਹੀਂ ਜਾਂਦਾ, ਬਹਾਨਾ। ਖਾਣ ਪੀਣ ਨੂੰ ਸਭ ਤੋਂ ਅੱਗੇ, ਟਿਚਕਰਾਂ ਕਰਨ ਦੇ ਵਿੱਚ ਅੱਗੇ। ਮੈਂ ਵੀ ਨਹੀਂ ਛਿੱਲਣਾ, ਮੇਰੇ ਆਪ ਹੱਥ ਠਰ ਗਏ ਸਵੇਰ ਦੇ। ਉਹਨੂੰ ਹੀ ਦੇ ਕੇ ਆਨੀ ਆ ਗਧੇਲੋ ਜਿਹੀ ਨੂੰ, ਆਪੇ ਛਿੱਲ ਦਿੰਦੀ ਆ। ਤੇ ਉਧਰੋਂ ਝਾਈ ਵੇਖ, ਬਸ ਉਹਨੇ ਘੂੜੀਆਂ ਪਾ ਪਾ ਕੇ ਦੇਖੀ ਜਾਣਾ, ਦੇਖੀ ਜਾਣਾ, ਕਰਨਾ ਉਹਨੇ ਵੀ ਕੁਛ ਨਹੀਂ। ਬਸ ਉਹਦੇ ਸਰ੍ਹਾਂਦੀ ਐ ਧੁੱਪੇ ਵੇਖ ਕਿਸ ਤਰ੍ਹਾਂ ਬੈਠੀਆਂ ਹੋਈਆਂ। ਤੇ ਹੁਣੇ ਜਦੋਂ ਮੈਂ ਜਾਣਾ ਵੈ ਤੇ ਨਾਲ ਹੀ ਕਹਿ ਦੇਣਾ, ਸਬਜ਼ੀ ਨਹੀਂ ਬਣਾਈ, ਫਲਾਣੀ ਚੀਜ਼ ਨਹੀਂ ਕੀਤੀ। ਐ ਥੋੜੀ ਛੋਟੀ ਹੈਗੀ, ਮੇਰੇ ਤੇ ਰੋਹਬ ਹੀ ਝਾੜੀ ਜਾਣਾ ਵਾ। ਮੈਂ ਹੁਣ ਸਾਰੀ ਰਸੋਈ ਸਮੇਟ ਦਿੱਤੀ ਐ, ਆਪੇ ਦੇਖਣ ਨਾ ਦੇਖਣ। ਚੱਲ ਜਾਨੀ ਆ। ਤੇ ਕਿੱਦਾਂ ਮਹਾਰਾਣੀ ਬੈਠੀ ਹੋਈ ਹੈ। ਹਾਂਜੀ, ਇੱਥੇ ਬੈਠੇ ਹੋਏ ਹੋ?
ਆਹੋ, ਇੱਥੇ ਹੀ ਬੈਠੀ।
ਤੇ ਮੈਂ ਸਮਝਿਆ ਕਿਤੇ ਧੁੱਪੇ ਬੈਠੇ ਹੋਏ ਹੋ।
ਨਹੀਂ, ਇੱਥੇ ਹੀ ਬੈਠੀ ਆ।
ਤੇ ਮੈਂ ਇੰਨੀ ਦੇਰ ਦੀ ਬਕਵਾਸ ਕਰਦੀ ਪਈ ਰਸੋਈ ਦੇ ਵਿੱਚ, ਤੇ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਪਿਆ?
ਸਭ ਪਤਾ ਲੱਗਦਾ ਪਿਆ, ਜੋ ਭੌਂਕਣੀ ਪਈ ਹੈ। ਹਰ ਵੇ ਚਿਕ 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 ਜੀ, ਬਕ ਬਕ, ਚੁੱਪ ਹੀ ਨਹੀਂ ਕਰਨਾ, ਬੋਲੀ ਜਾਣਾ, ਬੋਲੀ ਜਾਣਾ।
ਤੇ ਜਿੰਨੇ ਕੰਮ ਕਰਨਾ ਨਾ, ਉਹਨੇ ਬੋਲਣਾ ਹੀ ਬੋਲਣਾ ਵਾ।
ਵੱਡੀ ਹੈ ਤੇਰੇ ਤੋਂ, ਆਪਣੀ ਹੱਦ ਨਾ ਪਾਰ ਕਰਿਆ ਕਰ।
ਤੇ ਜੇ ਵੱਡੇ ਤੇ ਵੱਡਿਆਂ ਵਾਲੇ ਕੰਮ ਵੀ ਕਰੋ।
ਤੇ ਕਰਨੀ ਹੈ ਕਿ ਦੱਸ ਕੀ ਕਰਨਾ, ਕਰਾ ਦਾ ਨਹੀਂ ਕੰਮ।
ਕਹਿ ਕੇ ਕਰਵਾਇਆ ਤੇ ਕੀ ਕਰਵਾਇਆ?
ਤੇ ਤੂੰ ਦੱਸ ਸਹੀ ਕਿਹੜਾ ਕੰਮ ਕਰਨਾ?
ਸਵੇਰ ਦੀ 5 ਵਜੇ ਦੀ ਉੱਠੀ ਹੋਈ ਆ।
ਤੇ ਫੇਰ ਕੀ, ਅਹਿਸਾਨ ਕੀਤਾ ਈ?
ਤੇ ਹੱਥ ਵੇਖੋ ਮੇਰੇ ਕਿੱਡੇ ਠੰਡੇ, ਆਪਣੇ ਵੇਖੋ ਕਿੱਡੇ ਨਿੱਘੇ ਕੀਤੇ ਹੋਏ।
ਤੇ ਫੇਰ ਕੀ ਹੋਇਆ, ਅਹਿਸਾਨ ਕੀਤਾ ਈ, ਰੋਟੀ ਨਹੀਂ ਖਾਣੀ? ਘਰ ਦਾ ਕੰਮ ਕਰਨਾ ਹੀ ਪੈਣਾ।
ਤੇ ਮੈਂ ਇਕੱਲੀ ਨੇ ਰੋਟੀ ਖਾਣੀ ਆ? ਸਾਰਾ ਟੱਬਰ ਖਾਂਦਾ।
ਤੇ ਫੇਰ ਕੀ ਹੋਇਆ, ਹੁਣ ਟੱਬਰ ਗਿਣਨ ਲੱਗੀ ਆ ਤੂੰ?
ਤੇ ਟੱਬਰ ਹੀ ਗਿਣਾ, ਤੁਸੀਂ ਤਾਂ ਮੈਨੂੰ ਗਿਣਿਆ ਹੀ ਜੇ ਨਾ।
ਮੈਂ ਕਾਹਦਾ ਗਿਣਿਆ? ਤੇ ਰੋਟੀ ਖਾਣੀ ਨਹੀਂ ਤੂੰ? ਇਹ ਚ ਕਿਹੜੀ ਗੱਲ ਹੈ ਜੇ ਕਰ ਲਈ?
ਜਿੱਦਾਂ ਤੁਸੀਂ ਇੱਥੇ ਵਿਆਹ ਕੇ ਆਏ ਹੋ ਨਾ, ਉਦਾਂ ਮੈਂ ਇੱਥੇ ਵਿਆਹ ਕੇ ਆਈ ਹੋਈ ਆ।
ਤੇ ਫੇਰ ਕੀ ਹੋਇਆ, ਵਿਆਹ ਕੇ ਆਈ ਆ? ਮੈਂ ਕਦੋਂ ਕਿਹਾ ਦੌੜ ਕੇ
ਤੁਹਾਡੇ ਨਾਲ 5-10 ਗੁਣਾ ਮੇਰੇ ਮਾਪਿਆਂ ਨੇ ਜ਼ਿਆਦਾ ਹੀ ਦਿੱਤਾ ਮੈਨੂੰ।
ਨਹੀਂ, ਮੈਂ ਕਦੋਂ ਕਿਹਾ ਤੂੰ ਦੌੜ ਕੇ ਆਈ ਆ? ਚੀਜ਼ਾਂ ਦਿੱਤੀਆਂ ਤੇ ਮੈਨੂੰ ਦਿੱਤੀ ਹੈ, ਤੈਨੂੰ ਦਿੱਤੀ ਹੈ।
ਫਿਰ ਕੰਮ ਵੀ ਕਰਿਆ ਕਰੋ ਨਾਲ, ਮੇਰੇ ਕੋਲ
ਤੂੰ ਹੀ ਵਰਤਣੀਆਂ ਚੀਜ਼ਾਂ, ਮੈਂ ਨਹੀਂ ਵਰਤਦੀ ਤੇਰੇ ਪੇਕਿਆਂ ਦੀਆਂ ਚੀਜ਼ਾਂ। ਐਵੇਂ ਆਪਣੇ ਆਪ ਨੂੰ ਸਮਝਦੀ ਰਹਿੰਦੀ ਮਹਾਰਾਣੀ ਜੀ। ਕਰ ਲਿਆ ਤੇ ਫੇਰ ਕੀ, ਅਹਿਸਾਨ ਕਰਨੀ ਵੀ ਹੈ, ਕੰਮ ਕਰਨੀ ਹੈ।
ਸ਼ਾਬਾਸ਼, ਕਿਹੜੀ ਤੁਹਾਨੂੰ ਵੱਡਿਆਂ ਵਾਲੀ ਅਕਲ ਜੇ?
ਨਹੀਂ, ਕਿਸ ਗੱਲੋਂ ਘੱਟ ਹੈ, ਮੈਨੂੰ ਦੱਸੀ ਜਰਾ।
ਤੁਸੀਂ ਮੈਨੂੰ ਹੁਣੇ ਹੀ ਕਹਿਣ ਡਏ ਹੋ ਭੱਜ ਕੇ ਆਈ ਆ, ਆਪਣੀ ਹੱਥੀਂ ਸਹੇੜ ਕੇ ਲਿਆਂਦਾ ਜੇ।
ਉਹ ਤੇਰੀ ਗੱਲ ਦਾ ਜਵਾਬ ਹੀ ਦਿੱਤਾ ਹੈ। ਤੂੰ ਕਿਹਾ ਮੈਂ ਵੀ ਤੁਹਾਡੇ ਵਾਂਗ ਵਿਆਹ ਕੇ ਆਈ, ਤੇ ਮੈਂ ਤਦ ਹੀ ਕਹਿਣਾ, ਮੈਂ ਕਦੋਂ ਕਿਹਾ ਤੂੰ ਭੱਜ ਕੇ ਆਈ ਹੈ?
ਵਾਹ, ਨਾਲੇ ਹੁਣੇ ਕਹਿੰਦੇ ਤੁਹਾਡੀ ਗੱਲ ਦਾ ਜਵਾਬ, ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਵਿਆਹ ਕੇ ਆਈ ਆ, ਤੁਸੀਂ ਕਿਹਾ ਵਾ ਕਿ ਭੱਜ ਕੇ ਆਈ ਆ।
ਤੇ ਮੈਨੂੰ ਪਤਾ ਹੈ।
ਭੱਜ ਕੇ ਤੇ ਵਿਆਹ 'ਚ ਕੋਈ ਫਰਕ ਹੀ ਨਹੀਂ।
ਮੈਂ ਕਦੋਂ ਕਿਹਾ ਤੂੰ ਭੱਜ ਕੇ ਆਈ ਹੈ? ਮੈਂ ਤੇ ਤਦ ਕਿਹਾ ਵੇ।
ਹਾਏ ਹਾਏ ਓ ਮੇਰੇ ਰੱਬਾ, ਕਿਹੋ ਜੀ ਤੂੰ ਜਨਾਨੀ ਆ, ਤੱਦੇ ਸਾਰੇ ਰਿਸ਼ਤੇਦਾਰ ਕਹਿੰਦੇ ਆ ਤੂੰ ਮਿੰਟ 'ਚ ਗੱਲ ਬਦਲ ਜਾਨੀ ਆ।
ਅੱਛਾ, ਕਿਹੜਾ ਰਿਸ਼ਤੇਦਾਰ ਕਹਿੰਦਾ, ਮੈਨੂੰ ਦੱਸੀ ਜਰਾ, ਲੈ ਕੇ ਆ, ਮੈਂ ਜੂੜਾ ਨਾ ਘੁਮਾਇਆ ਤੇ ਮੈਂ ਤੇਰਾ ਜਿਹੜਾ ਫਾਲਤੂ ਬੋਲਦੀ ਪਈ ਹੈ।
ਬਸ ਬਸ ਬਸ, ਜੂੜਾ ਹੀ ਘੁਮਾਉਣਾ ਆਂਦਾ ਜੇ, ਘਰ ਦਾ ਕੰਮ ਨਾ ਕਰੀ।
ਆਹੋ, ਇਹੀ ਆਂਦਾ ਹੀ। ਨਹੀਂ, ਇਹੀ ਆਂਦਾ ਹੀ।
ਤੱਦੇ ਬੈਠ ਬੈਠ ਕੇ ਤੇਰੇ ਗੋਡੇ ਰਹਿ ਗਏ ਆ।
ਰੱਬ ਕਰੇ ਤੇਰੇ ਵੀ ਬਹਿ ਜਾ।
ਹਾਏ ਮੇਰੇ ਆ ਵੀ, ਮੇਰੇ ਨਹੀਂ ਬਹਿ ਸਕਦੇ।
ਅੱਛਾ, ਤੇਰੇ ਨਹੀਂ ਬਹਿਣੇ।
ਕਿਉਂ? ਮੈਂ ਦਿਲ ਦੀ ਸਾਫ਼ ਹੈ ਨਾ, ਬਿਲਕੁਲ।
ਅੱਛਾ, ਤੇ ਮੈਂ ਖੋਟੀ ਆ।
ਨਾਲੇ ਮੈਂ ਕੰਮਕਾਰ ਕਰਦੀ ਰਹਿੰਦੀ ਆ।
ਠੀਕ ਹੈ। ਆਹੋ,
ਸ਼ੁਰੂ ਤੋਂ ਜੇ ਕਿਤੇ ਕੰਮ ਕੀਤਾ ਹੁੰਦਾ ਨਾ ਤੇ ਇੱਥੋਂ ਤੱਕ ਨੌਬਤ ਨਾ ਆਉਂਦੀ। ਰਹੀ ਗੱਲ ਵੱਡਿਆਂ ਦੀ, ਝਾਈ ਬੈਠੀ ਹੋਈ ਆ ਹਜੇ।
ਜਿੰਨੀ ਦੇਰ ਤੂੰ ਨਹੀਂ ਨਾ ਸੀ ਇੱਥੇ ਹੀ, ਮੇਰੀ ਗੱਲ ਸੁਣ ਲੈ, ਮੈਂ ਹੀ ਕੰਮ ਕਰਦੀ ਸੀ, ਤੂੰ ਨਹੀਂ ਆ ਕੇ ਪੇਕਿਓ ਕਰਦੀ ਸੀ।
ਮੈਂ ਉਦੋਂ ਝਾਈ ਨੇ ਦੋ ਦੋ ਕੰਮ ਵਾਲੀਆਂ ਲਾਈਆਂ ਹੋਈਆਂ, ਤੇ ਜਦੋਂ
ਹਾਂ, ਆ ਲਾਈਆਂ ਸੀ, ਮੈਂ ਨਾਲ ਕੰਮ ਕਰਾਂਦੀ ਸੀ।
ਕੰਮ ਵਾਲੀਆਂ ਦੇ ਲਾਉਣ ਦੇ ਬਾਵਜੂਦ ਵੀ ਤੁਸੀਂ ਆਪ ਕੰਮ ਕਰਦੇ ਸੀ। ਤੇ ਕਿੰਨੇ ਜਾਣੇ ਹੋ ਗਏ?
ਆ ਕਰਦੇ ਸੀ ਤਿੰਨ ਜਣੇ।
ਤਿੰਨ ਜਾਣੇ, ਤਿੰਨ ਜਾਣੇ। ਤੇ ਜਦੋਂ ਦੀ ਮੈਂ ਆਈ ਆ ਉਦੋਂ ਦੀਆਂ ਕੰਮ ਵਾਲੀਆਂ ਵੀ ਹਟਾਤੀਆਂ, ਤੇ ਮੈਂ ਤੇ ਇਕੱਲੀ ਹੀ ਲੱਗੀ ਹੋਈ ਆ ਨਾ।
ਹਾਂ, ਤੇ ਫੇਰ ਤੇ ਮੈਂ ਨਹੀਂ ਢਾਈਆਂ, ਝਾਈ ਨਾ ਢਾਈਆਂ, ਝਾਈ ਨਾਲ ਗੱਲ ਕਰ, ਮੇਰੇ ਨਾਲ ਨਾ ਗੱਲ ਕਰ।
ਕਿਉਂ ਕਰਾਂ, ਕਿਉਂ ਕਰਾਂ? ਤੁਸੀਂ ਹਟਾਈਆਂ, ਤੁਸੀਂ ਕਹਿੰਦੇ ਸੀ ਮੇਰੇ ਕੋਲ ਪੈਸੇ ਖਾਂਦੇ ਆ।
ਆ ਮੈਂ ਨਹੀਂ ਢਾਈਆਂ, ਝਾਈ ਨੇ ਢਾਈਆਂ, ਮੈਂ ਨਹੀਂ ਢਾਈਆਂ। ਐਵੇਂ ਹੀ ਹਰ ਵੇਲੇ ਲੜੂ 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 ਲੜੂ, ਗੱਲ ਹੀ ਨਹੀਂ ਕਰਨੀ ਆਂਦੀ। ਕੰਮ ਗੱਲ ਜ਼ਿਆਦਾ ਕਰਨੀ ਹੈ, ਕੰਮ ਘੱਟ ਕਰਨੀ, ਮੈਂ ਤੈਨੂੰ ਦੱਸ ਦਿੱਤਾ।
ਚੱਲ ਠੀਕ ਹੈ, ਆਲੇ ਝਾਈ, ਝਾਈ ਨਾਲ ਗੱਲ ਕਰਦੇ।
ਆ ਆਪਣੇ ਆਪ ਨੂੰ ਹਰ ਵੇਲੇ ਸਮਝਦੀ ਮੈਂ ਕੰਮ ਬੜਾ ਕਰਨੀ, ਸ਼ਰਮ ਨਹੀਂ ਆਂਦੀ। ਤੂੰ ਤਾਂ ਬਾਅਦ ਚ ਆਈ ਹੈ, ਮੈਂ ਤੇ ਇੱਥੇ ਆਈ ਗੋਹਾ ਡੰਗਰ ਸਾਰਾ ਕੁਝ ਸਾਂਭਦੀ ਸੀ।
ਤੇ ਪੱਲਾ ਲੈਣਾ ਸੀ ਮੈਨੂੰ, ਤੁਸੀਂ ਬਾਅਦ ਚੋਂ ਆ ਜਾਣਾ, ਮੈਂ ਪੱਲਾ ਆਈ, ਤੁਸੀਂ ਬਾਅਦ ਚੋਂ ਆ ਜਾਂਦੇ।
ਆਹੋ, ਸਾਰਾ ਕਰਦੀ ਸਾਂ, ਸਾਰਾ ਕਰ ਕਰਕੇ ਇੱਥੋਂ ਤੱਕ ਪਹੁੰਚੀ ਹੈ। ਤੂੰ ਕੀ ਹੈ?
ਅੱਛਾ
ਤੂੰ ਤੇ ਆਂਦੇ ਆਪਣੇ ਖਸਮ ਨੂੰ ਕਹਤੇ ਮੇਰੇ ਨਹੁੰਆਂ ਵਿੱਚ ਗੋਹਾ ਫਸ ਜਾਂਦਾ ਹੈ, ਮੈਨੂੰ ਸਮੈਲ ਆਂਦੀ ਹੈ, ਮੈਂ ਨਹੀਂ ਜੇ ਇਹ ਕੰਮ ਕਰਦਾ। ਤੇਰੇ ਖਸਮ ਨੇ ਤੇਰੇ ਮਗਰ ਲਾ ਕੇ ਘਰ ਦਾ ਸਾਰਾ ਡੰਗਰ ਵੱਛਾ ਵੇਚਤਾ।
ਅੱਛਾ, ਤੇ ਫੇਰ ਤੇ ਜਾਇਦਾਦ ਹੀ ਬਣਾਈ ਹੈ,
ਆਹੋ, ਤੇ ਹੋਰ ਕੀ, ਤੇ ਫੇਰ ਕੀ? ਉਹ ਕਿਹੜੀ ਜਾਇਦਾਦ ਬਣ ਗਈ? ਘਰ ਦਾ ਹੀ ਵੇਚਿਆ ਹੀ, ਕਿਹੜੀ ਜਾਇਦਾਦ ਬਣ ਗਈ ਹੈ?
ਤੇ ਜਾਇਦਾਦ ਹੁੰਦੀ ਕਾਹਦੇ ਵਾਸਤੇ ਹੈ?
ਆ ਜਾਇਦਾਦ ਹੁੰਦੀ ਕਾਹਦੇ ਵਾਸਤੇ?
ਕਾਹਦੇ ਵਾਸਤੇ ਹੁੰਦੀ ਹੈ?
ਨਹੀਂ, ਐਸੇ ਵਾਸਤੇ ਹੁੰਦੀ, ਜਨਾਨੀ ਦੇ ਮਗਰ ਲੱਗ ਕੇ ਸਾਰਾ ਕੁਝ ਵੇਚ ਦਿਓ।
ਤੇ ਜੇ ਵੇਚੀ ਆ ਨਾ ਤੇ ਜਾਇਦਾਦ ਬਣਾਈ ਆ, ਕੱਲਿਆਂ ਨੇ ਨਹੀਂ ਖਾ ਲਈ।
ਆ ਕੱਲਿਆਂ ਨੇ ਨਹੀਂ ਖਾ ਲਈ, ਨਖਰੇ ਨਹੀਂ ਤੇਰੇ ਆਂਦੇ ਤੇ ਤੇਰੇ 36 ਨਖਰੇ ਸੀ।
ਹਾਂ ਆਏ ਜੇ ਨਖਰੇ ਕੀਤੇ ਤੁਹਾਨੂੰ ਵੀ ਤੇ ਉਹੋ ਜਿਹਾ ਹੀ ਬਣਾਇਆ, ਕਿੱਥੇ ਡੰਗਰਾਂ ਨਾਲ ਆਪ ਹੀ ਡੰਗਰ ਹੋਏ ਹੋਏ ਸੀ, ਤੇ ਹੁਣ ਕਿੱਡੇ ਸੋਹਣੇ ਬੈਠੇ ਹੋਏ ਹੋ।
ਸ਼ਰਮ ਹੀ ਨਹੀਂ ਆਂਦੀ ਤੈਨੂੰ ਤਾਂ, ਸ਼ਰਮ ਹੀ ਨਹੀਂ। ਵੈਸੇ ਮੈਂ ਕਹਿੰਦੀ ਹਾਂ ਜਿਹੜੀ ਵੱਡੀਆਂ ਜਠਾਣੀਆਂ ਹੁੰਦੀਆਂ ਸੱਸਾਂ ਦੇ ਬਰਾਬਰ ਹੁੰਦੀਆਂ।
ਉਹ ਮੈਨੂੰ ਸੱਸ ਸੱਸ ਨਾ ਕਹੋ, ਮੇਰੀ ਸੱਸ ਰਾਜੀ ਰਵੇ, ਸੱਸ ਮੇਰੀ ਬੈਠੀ ਹੋਈ ਹੈ, ਜੇ ਸੱਸਾਂ ਵਾਲੇ ਕੰਮ ਵੀ ਕਰੋ।
ਆ ਰਾਜੀ ਰਵ ਬੈਠੀ ਹੈ, ਸ਼ਰਮ ਹੀ ਨਹੀਂ ਹੈਗੀ, ਹੱਦ ਹੀ ਹੋ ਗਈ, ਇੰਨੀ ਜ਼ਬਾਨ, ਇੰਨੀ ਜ਼ਬਾਨ ਚੱਲਦੀ ਹੈ।
ਚਲੋ ਸਾਰੀਆਂ ਗੱਲਾਂ ਛੱਡੋ, ਇਹ ਲਸਣ ਛਿੱਲ ਦੋ, ਮੈਂ ਰੋਟੀ ਬਣਾ ਲੈਣੀ ਆ।
ਛਿਲ ਦੇਣੀ ਆ, ਤੇਰੇ ਵਾਂਗ ਸੁਣਾਣਾ ਨਹੀਂ ਮੈਂ ਚੀਲੀ ਦੇਣੀ ਆ, ਤੇਰੇ ਵਾਂਗ ਸੁਣਾਉਂਦੀ ਨਹੀਂ ਮੈਂ।
ਛਿੱਲ ਦੋ। ਚੰਗਾ
ਮੈਂ ਕੰਮ ਕਰਕੇ ਐਵੇਂ 5 ਵਜੇ ਦੀ ਉੱਠੀ ਹੋਈ ਆ ਨਾ, ਉੱਥੇ ਸਾਰੀ ਦੁਨੀਆ ਉੱਠਦੀ ਨਹੀਂ, ਤੂੰ ਵੱਖਰੀ ਉੱਠਦੀ ਆ ਕਿਧਰੇ।
ਚੰਗਾ ਭੈਣ, ਤੇਰੇ ਨਾਲ ਕੌਣ ਬੈਸੇ, ਕੋਈ ਹਾਲ ਨਹੀਂ।
ਹਾਂ।
ਕੀ ਹੋਇਆ?
ਐਨਕ ਲਾਓ।
ਲਿਆ ਫੜਾ।
ਇਹ ਸੜਿਆ ਵੇਖੋ, ਸੜਿਆ ਅਦਰਕ ਉਹ ਪਾਈ ਜਾਂਦੇ ਪਏ ਲਸਣ।
ਕੋਈ ਨਹੀਂ ਦਿਸਦਾ ਪਿਆ ਮੈਨੂੰ ਸਾਰਾ ਕੁਝ, ਰੱਖ ਤੇ। ਕੋਲ ਬਹਿ ਜਾਂਦੀ ਹੈ, ਬਸ ਸੜੂ ਸੜੂ ਕਰਦੀ ਰਹਿੰਦੀ ਹੈ, ਵੇਖ ਵੇਖ ਕੇ ਹੀ ਸੜੀ ਜਾਏਗੀ ਮੈਨੂੰ।
ਤੇ ਤੁਸੀਂ ਹਰਿਆਲੀ ਹਰਿਆਲੀ ਕਰ ਦੋ।
ਹਰਿਆਲੀ ਕਰਨੀ ਹੈ, ਕੰਮ ਕਰਿਆ ਕਰ, ਐ ਬਹੁਤਾ ਬੋਲਿਆ ਨਾ ਕਰ।
ਤੇ ਲਸਣ ਛਿੱਲੋ ਆਰਾਮ ਨਾਲ ਬਹਿ ਕੇ।
24 ਘੰਟੇ ਗੱਲਾਂ ਵੱਲ ਹੀ ਧਿਆਨ ਰਹਿੰਦਾ ਤੇਰਾ।
ਚਲੋ ਰਹਿੰਦਾ ਤੇ ਹੈ ਨਾ ਕਿਸੇ ਚੀਜ਼ ਵੱਲ।
ਹਾਂ, ਮੈਂ ਨੀਵੇਂ ਦਿਖਾਵਾਂ, ਹਰ ਵੇਲੇ ਨੀਵੇਂ ਹੀ ਦਿਖਾਵਾਂ ਇਹਨਾਂ ਨੂੰ, ਮੈਂ ਚੜੀ ਰਵਾਂ ਸਮਾਨੇ ਹਰ ਵੇਲੇ ਆਪਣੀਆਂ ਸਿਫਤਾਂ ਆਪੇ ਹੀ ਕਰੀ ਜਾਂਦੀ।
ਨੀ ਫਿਟੇ ਮੂੰਹ ਤੁਹਾਡਾ, ਫਿਟੇ ਮੂੰਹ ਤੁਹਾਡਾ ਹੈ, ਲੜ ਲੜ ਮਰ ਜਾਂਦੀਆਂ ਜੇ ਤੁਹਾਨੂੰ, ਹੈ ਤੁਹਾਨੂੰ ਦੋਵਾਂ ਨੂੰ ਸ਼ਰਮ ਨਹੀਂ ਆਉਂਦੀ? ਕਿੰਨਾ ਤੁਸੀਂ ਲੜਨ ਦੀ? ਮੈਂ ਕਦੋਂ ਦੀ ਉੱਥੇ ਬੈਠ ਕੇ ਤੇ ਤੁਹਾਡੀ ਸੁਣਨ ਡਈ ਆ।
ਤੇ ਉਸ ਅੰਦਰ ਆਏ ਨੇ, ਬਹਿ ਜਾਓ, ਬਹਿ ਕੇ ਗੱਲ ਕਰੋ, ਡਿੱਗ ਨਾ ਪੈਣਾ।
ਹੈ ਆਹੋ, ਜੇ ਤੁਹਾਡੇ ਵਿੱਚ ਅਕਲ ਨਹੀਂ ਹੈਗੀ ਤਾਂ ਚੱਜ ਦੀ ਗੱਲ ਹੀ ਤੇ ਕਰਿਆ ਕਰੋ ਅਕਲ ਵਾਲੀ। ਤੁਹਾਨੂੰ ਕੋਈ ਸ਼ਰਮ ਨਹੀਂ ਆਉਂਦੀ ਦੋਵਾਂ ਜਾਣੀਆਂ ਨੂੰ? ਕਦੋਂ ਦੀ ਹੋ ਗਈ, 2 ਘੰਟੇ ਹੋ ਗਏ ਮੈਨੂੰ ਉੱਥੇ ਤੁਹਾਡੀ ਬੜ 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 ਲਾਈ ਰਹਿੰਦੀ ਆ। ਕਦੀ ਕਹਿੰਦੀ ਤੇਰੇ ਕੋਈ ਕਹਿੰਦੀ ਮੈਂ ਵਿਆਹ ਕੇ ਲਿਆਂਦਾ, ਕੋਈ ਕਹਿੰਦੀ ਮੈਂ ਭੱਜ ਕੇ ਆਂਦੀ ਆ। ਦੱਸ, ਇਹ ਤੁਹਾਡੀਆਂ ਗੱਲਾਂ ਕਰਨ ਵਾਲੀਆਂ ਹੈਗੀਆਂ ਨੇ? ਸਿਆਣੀਆਂ ਬਿਆਣੀਆਂ ਜੇ ਤੁਸੀਂ ਹੈਗੀਆਂ ਜੀ।
ਚਾਹੀਏ ਗੱਲ ਕਿੰਨੇ ਕੀਤੀ ਆ? ਵੱਡੀ ਨੇ।
ਆਹੋ, ਤੇ ਪਰ ਉਹਨੂੰ ਵੀ ਦੇਖੋ ਸੋਚ ਚਾਹੀਦੀ ਹੈ ਨਾ, ਤੇ ਤੂੰ ਵੀ ਜਿਹੜਾ ਜਵਾਬ।
ਮੈਨੂੰ ਵੀ ਸੋਚ ਚਾਹੀਦੀ।
ਹਾਂ
ਮੈਂ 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 ਸਾਰਾ ਦਿਨ ਮੈਂ ਮੈਂ ਹੀ ਨਹੀਂ ਮੁੱਕਦੀ। ਮੈਂ ਇਹ ਕੀਤਾ, ਮੈਂ ਇਹ ਕੀਤਾ, ਲਿਖ ਲਿਆ ਕਰ ਸਾਰੇ ਕੰਮ ਜਿਹੜੇ ਕਰਨੀ ਹੈ।
ਚਾਹੀ ਤੇਰੇ ਸਾਹਮਣੇ ਵੇਲੇ 5 ਵਜੇ ਉੱਠਦੀ ਆ, ਸਾਰਾ ਕੰਮ ਕਰਦੀ ਆ, ਗਧੇਲੋ ਜੀ ਇੱਥੇ ਬੈਠੀ
ਹਾਂ
ਕੰਨ ਮੇਰੇ ਪੱਕ ਗਏ।
ਰਹਿੰਦੀ। ਐ ਵੇਖ ਲੈ, ਲਸਣ ਵੇ ਚਾਰ ਤੁਰੀਆਂ ਛਿੱਲੀਆਂ ਹੀ।
ਹਾਂ, ਚੱਲ
ਮੈਂ ਕਿਹਾ ਕੰਨ ਪੱਕ ਗਏ ਤੇਰੀ ਸੁਣਦੇ ਆ। 5 ਵਜੇ ਉੱਠੀ ਆ, 5 ਵਜੇ ਉੱਠੀ ਨਾ, ਮੈਂ ਤਾਂ ਉਠਾਇਆ ਸੀ ਆ ਕੇ।
ਬਸ ਐ ਮੂੰਹ ਹੀ ਬਣਾਉਣਾ ਆਂਦਾ ਨੂੰ, ਹੋਰ ਕੁਛ ਨਹੀਂ
ਨਾ ਉੱਠਦੀ, ਨਾ ਉੱਠਦੀ।
ਨਹੀਂ ਬਸ ਵੀ ਕਰੋ, ਨਹੀਂ ਬਸ ਵੀ ਕਰੋ, ਕਿਹੜੀ ਤੁਸੀਂ ਜਾਇਦਾਦ ਵੰਡਣੀ
ਆਂਦਾ।
ਹਾਂ, ਹਸਾਨ ਕਰਦੀ ਰਹਿੰਦੀ।
ਹੈ? ਹੈ ਲੜ ਲੜ ਮਰ, ਇੱਕ ਘਰ ਦਾ ਕੰਮ ਹੈਗਾ ਹੈ, ਉਹ ਵੀ ਤੁਸੀਂ ਲੜ ਲੜ ਮਰ ਮਰ ਕੇ ਕਰਨ ਡਈ ਜੇ ਕੰਮ ਹੈ।
5 ਵਜੇ ਉੱਠਦੀ, ਸੋਈ ਨਾ ਕਰ।
ਕੀ ਕੰਮ ਹੈਗਾ? ਚਾਰ ਰੋਟੀਆਂ ਪਕਾਈਆਂ, ਖਾਧੀਆਂ ਪੀਤੀਆਂ ਤੇ ਬਹਿ ਗਈਆਂ ਰਮਾਨ ਨਾਲ, ਹੈ ਹੋਰ ਤੁਹਾਨੂੰ ਕੰਮ ਕੀ ਹੈ?
ਹਰ ਹਰ ਵੇਲੇ ਪਿੱਟਦੀ ਰਹਿੰਦੀ, ਮੈਂ ਘਰ ਦਾ ਕੰਮ ਕਰਨੀ, ਮੈਂ ਘਰ ਦਾ ਕੰਮ ਕਰਨੀ ਹੈ। ਸੋਚ ਕੇ ਆਉਣਾ ਸੀ, ਵਿਆਹ ਸੋਚ ਕੇ ਕਰਾਉਣਾ ਸੀ, ਕੰਮ ਕਰਨਾ ਹੀ ਪੈਣਾ ਹੀ ਇੱਥੇ।
ਐ ਵੇਲੇ ਝਾਈ।
ਨਹੀਂ ਮੈਂ ਤੂੰ ਵੀ ਨਾ ਬਹੁਤੀ ਬੋਲਣਾ, ਵਾਧੂ ਗੱਲ ਨਾ ਕਰਿਆ ਕਰ, ਮੈਂ ਦੱਸਾਂ।
ਹਾਂ, ਤੇ ਬੋਲਦੀ ਬਹੁਤ ਹੈ, ਇਹਨੂੰ ਅਕਲ ਹੀ ਨਹੀਂ ਕਿ ਵੱਡੀ ਮੇਰੇ ਤੋਂ ਵੱਡੀ ਹੈ, ਮੈਂ ਘੱਟ ਬੋਲਾਂ।
ਆਹੋ, ਚੱਲ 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 ਠੀਕ ਆ, ਪਰ ਤੂੰ ਵੀ ਤਾਂ ਛੋਟੀ ਜਿਹੀ ਕੋਈ ਇੱਜ਼ਤ ਕਰਨਾ।
ਹਾਂ, ਮੈਂ ਤਾਂ ਕਰਨੀ ਆ, ਉਹੀ ਮੇਰੀ ਬੇਇੱਜ਼ਤੀ ਕਰੀ ਜਾਂਦੀ ਹੈ ਬਾਰ ਬਾਰ।
ਆਹੋ, ਇਹ ਜਿਹੜੀ ਗੱਲ ਆ ਕੀ। ਆਹੋ, ਚੱਲ ਹੁਣ ਤੂੰ ਚੁੱਪ ਕਰ ਜਾ। ਹੁਣ ਦੋਵੇਂ ਲੜ ਲੜ ਨਾ ਮਰੋ ਤੇ ਚੁੱਪ ਕਰਕੇ ਜਿਹੜਾ ਕੰਮ ਹੈ ਤੇ ਸ਼ਾਂਤੀ ਨਾਲ ਕਰਿਆ ਕਰੋ।
ਬੈਠੀ ਰਹਿੰਦੀ, ਬੈਠੀ ਰਹਿੰਦੀ ਹੈ,
ਕਦੋਂ ਦੀ ਤੁਹਾਡੀ ਟੈਂ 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 ਟੈਂ, ਮੈਂ ਕਦੋਂ ਦੀ ਤੁਹਾਡੀ ਸੁਣਨ ਡਈ ਆ।
ਕੋਲ ਆ ਕੇ ਬਹਿ ਜਾਂਦੀ, ਜਾਨ ਹੀ ਖਾ ਜਾਂਦੀ ਬੋਲ ਬੋਲ।
ਨਹੀਂ ਤੁਹਾਡੀ ਬਕਵਾਸ ਬੰਦ ਹੋਣੀ ਕਿ ਨਹੀਂ ਹੋਣੀ ਦੋਵਾਂ ਜਾਣੀਆਂ ਦੀ? ਹੈ ਟੈਂ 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 ਲਾਈ ਹੋਈ ਤੇ ਹੁਣ ਜੇ ਤੁਸੀਂ ਚੁੱਪ ਕਰੋਗੇ ਤੇ ਤਾਂ ਮੈਂ ਦੂਜੀ ਗੱਲ ਕਰਾਂ।
ਕਰੋ।
ਅੱਛਾ, ਪਹਿਲਾਂ ਮੇਰੀ ਦੋਵੇਂ ਜਣੇ ਧਿਆਨ ਨਾਲ ਗੱਲ ਸੁਣ ਲਿਓ। ਅੱਜ ਮੇਰੀ ਆਣੀ ਜੇ ਧੀ ਨੇ, ਤੇ ਨਾਲ ਉਹਦੇ ਨਾਲ ਆਣੇ ਬੱਚੇ, ਤੇ ਨਾਲ ਆਣਾ ਜਵਾਈ ਨੇ।
ਅੱਛਾ ਅੱਛਾ, ਠੀਕ ਹੈ।
ਮੈਂ ਦੱਸਾਂ, ਤੇ ਸਭ ਕੁਝ ਮੇਰਾ ਮਤਲਬ ਮੇਰੀ ਧੀ ਨੂੰ ਬਣਾਉਣਾ, ਜੋ ਵੀ ਹੈ ਉਹ ਮੰਗੇ ਸਭ ਕੁਝ ਬਣਾ ਕੇ ਉਹਨੂੰ ਦੇਣਾ, ਠੀਕ ਹੈ ਨਾ?
ਆ ਕੋਈ ਗੱਲ ਨਹੀਂ, ਸ਼ਲਗਮ ਬਣਾ ਲੈਣੇ ਆ ਤੇ ਨਾਲ ਪਨੀਰ ਦੀ ਭੁਰਜੀ ਬਣਾ ਲੈਣੇ ਆ।
ਹਾਂ, ਪਨੀਰ ਪਨੂਰ ਦੀ ਸਬਜ਼ੀ ਰਹਿਣ ਦੇ, ਮੈਂ ਦੱਸਾਂ, ਉਹ ਖਾਂਦਾ ਮੁਰਗਾ, ਜਵਾਈ ਮੇਰਾ ਮੁਰਗਾ ਖਾਂਦਾ ਹੀ ਤੇ ਕਿੰਨਾ ਲੈਂਦੇ ਨੇ, ਕਲੇਜੀ ਜ਼ਿਆਦਾ ਵਿੱਚ ਪਵਾਇਓ।
ਕਿਉਂ? ਅੱਛਾ।
ਆਹੋ, ਉਹ ਵੀ ਯਾਦ ਕਰੇ ਵਾਕਈ ਮੈਂ ਆਇਆ ਵਾਂ ਸਹੁਰੇ ਹੈ ਤੇ ਮੇਰੀ ਬੜੀ ਆਦਰ ਖਾਤਰ ਹੋਈ ਤੇ ਚੰਗੀ ਤਰ੍ਹਾਂ ਉਹਦੀ ਆਦਰ ਖਾਤਰ ਕਰੀ। ਜੇ ਤੁਸੀਂ
ਤੇ ਆਉਂ ਕਰੋ ਹਾਂ, ਜਾ ਕੇ ਫੜ ਕੇ ਲਿਆ ਹੀ ਦਵੋ ਤੇ ਬਣਾ ਲੈਨੇ ਆ।
ਆਏ ਹਾਏ ਆਏ ਹਾਏ, ਮੁੰਡੇ ਨੂੰ ਕਹਿ ਦਿੰਦੇ ਆ, ਆਪੇ ਲਿਆ ਦਿੰਦੇ ਨੇ, ਐਡੀ ਕਿਹੜੀ ਗੱਲ ਹੈਗੀ ਆ। ਤੇ ਉਹਦੀ ਆਦਰ ਖਾਤਰ ਚੰਗੀ ਤਰ੍ਹਾਂ ਕਰਨੀ। ਜੇ ਤੁਸੀਂ ਉਹਦੇ ਸਾਹਮਣੇ ਕੋਈ ਕਿਰਕਿਰ ਜਾਂ ਕੋਈ ਹੱਲਾ ਮਚਾਇਆ ਤੇ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਜੇ ਹੈਗਾ।
ਅੰਨੋ ਕਹਿ ਦੋ, ਅੰਨਾ।
ਤੇਰਾ ਮਤਲਬ ਕੀ ਹੈ? ਮੇਰੇ ਵੱਲ ਇੰਜ ਇੰਜ ਉਂਗਲ ਕਰੀ ਜਾਂਦੀ ਪਈ ਹੈ। ਤੇਰੀ ਧੀ ਦੇ ਚਿੱਲੇ ਮੈਂ ਸਾਰੇ ਕਢਾਏ ਇੱਥੇ।
ਅੱਛਾ।
ਹਾਂ, ਤੇ ਕਰਦੀ ਨਹੀਂ ਰਵੇ ਕੰਮ? ਕੌਣ ਕਰਦਾ ਰੇ?
ਤੇ ਮੈਂ ਕਦੋਂ ਕਹਿੰਦੀ ਆ ਨਹੀਂ ਕਰਦੀ?
ਹਾਂ, ਤੇ ਤੂੰ ਮੇਰੇ ਵੱਲ ਇੰਜ ਉਂਗਲ ਕਿਉਂ ਕਰਨੀ? ਮੇਰੇ ਤੇ ਇਸ਼ਾਰਾ ਕਿਉਂ ਕਰਨੀ? ਮੈਂ ਕੰਮ ਨਹੀਂ ਕਰਦੀ? ਮੈਨੂੰ ਇੱਕ ਮਿੰਟ ਗੱਲ ਦੱਸ ਤੂੰ।
ਨਹੀਂ, ਮੈਂ ਇਸ਼ਾਰਾ ਤੇਰੇ ਵੱਲ ਨਹੀਂ ਇਸ਼ਾਰਾ ਕਰਦੀ, ਮੈਂ ਇੰਜ ਇੰਜ ਕਰਦੀ ਦੋਵਾਂ ਵੱਲ।
ਅੱਛਾ, ਮੈਂ ਦੋਵਾਂ ਵੱਲ ਕਹਿ ਨਾ, ਪੀਪਰੀ ਨਾਲ ਉਂਗਲ ਲਾ, ਦੋਵਾਂ ਨੂੰ ਕਹਿ।
ਅੱਜ ਦੋਵਾਂ ਵੱਲ ਕਰਦੀ ਪਈ ਆ ਮੈਂ ਇਸ਼ਾਰੇ। ਮੈਂ ਦੱਸਾਂ ਨਹੀਂ ਤੇਰਾ ਆਹੋ ਹੈ, ਤੇਰਾ ਤੇ ਪਤਾ ਨਹੀਂ ਕੀ ਜੀ ਕਰਦਾ, ਹਜੇ ਮੈਂ ਲੜੀ ਜਾਵਾਂ ਲੜੀ ਜਾਵਾਂ, ਤੈਨੂੰ ਹੋਰ ਕੋਈ ਕੰਮ ਹੀ ਨਹੀਂ ਕੋਈ ਵੀ ਆਂਦਾ।
ਹਾਂ, ਮੇਰੇ ਵੱਲ ਨਾ ਐ ਕਰੀ ਜਾ। ਨਹੀਂ ਤੇ ਫਿਰ ਇਸ ਤਰ੍ਹਾਂ ਇਸ ਤਰ੍ਹਾਂ ਕਰਨਾ, ਦੋਵਾਂ ਨੂੰ ਕਹਿ।
ਤੇ ਚੱਲ ਮੈਂ ਇੰਜ ਇੰਜ ਕਰ ਦਿੰਦੀ। ਹੋਰ ਦੱਸ, ਖੁਸ਼ ਹੈ ਹੁਣ?
ਆਹੋ ਆਹੋ, ਖੁਸ਼ ਆ,
ਖੁਸ਼ ਹੈ?
ਆਹੋ ਝਾਈ, ਵੇਖ ਲੈ ਹੁਣ।
ਖੁਸ਼ ਆ।
ਆਹ ਆ ਹੁਣ ਤੇ ਖੁਸ਼ ਹੈ ਨਾ?
ਆ ਖੁਸ਼ ਆ, ਆਹੋ, ਖੁਸ਼ ਆ।
ਆ ਤੇ ਹੁਣ ਜੋ ਮੈਂ ਕੁਛ ਕਿਹਾ ਤੇ ਮੇਰੇ ਜਵਾਈ ਦੀ, ਮੇਰੀ ਧੀ ਦੀ, ਬੱਚਿਆਂ ਦੀ ਪੂਰੀ ਕਦਰ ਹੋਣੀ ਚਾਹੀਦੀ ਹੈ, ਮੈਂ ਦੱਸਾਂ।
ਠੀਕ ਹੈ।
ਆਹੋ।
ਆ ਤੇ ਕਰਦੇ ਆਪਣੇ ਮੁੰਡਿਆਂ ਨੂੰ ਟੈਲੀਫੋਨ, ਲਿਆ ਦੇ ਮੁਰਗਾ ਮਰ।
ਆਹ ਕੋਈ ਗੱਲ ਨਹੀਂ, ਮੁਰਗਾ ਉਹਨਾਂ ਨੂੰ ਮੈਂ ਕਹਿ ਦਿੰਦੀ ਆ, ਫੋਨ ਬੁੱਤ ਚੱਲ ਕੇ ਮੈਂ ਕਰ ਦਿੰਦੀ ਆ, ਫੋਨ ਕਰ ਦਿੰਦੀ ਆ ਮੁਰਗਾ।
ਹਾਂ ਹਾਂ,
ਚੱਲ ਬਸ ਕਰੋ, ਚਲੋ ਤੂੰ।
ਆਹੋ ਆਹੋ। ਮੈਨੂੰ ਕਹਿੰਦੀਆਂ ਨੇ ਕਿ ਫੋਨ ਕਰ ਦਿਓ ਹੈ ਕਿ ਤੁਹਾਡੇ ਜਵਾਈ ਨੇ ਆਣਾ, ਸਾਰਿਆਂ ਨੇ ਆਣਾ ਵੈ ਹੈ। ਤੇ ਜਦੋਂ ਜਦੋਂ ਤੁਹਾਡੇ ਪੇਕਿਆਂ ਨੇ ਆਣਾ ਹੁੰਦਾ ਤੇ ਉਦੋਂ ਤੇ ਕਮਰੇ 'ਚ ਵੜ ਵੜ ਕੇ ਕਿ ਐ ਫੋਨ ਕਰ ਦੇ, ਅੱਜ ਸਾਡੇ ਪੇਕਿਆਂ ਨੇ ਆਣਾ, ਸਰਦਾਰ ਜੀ ਆਹ ਲਈ ਆਉਣਾ, ਸਰਦਾਰ ਜੀ ਫਲਾਣੀ ਚੀਜ਼ ਲਈ ਆਣਾ ਹੈ। ਤੇ ਹੁਣ ਤੁਹਾਨੂੰ ਕੀ ਹੁੰਦਾ ਵੈ ਕਰਨ ਲੱਗਿਆ? ਹੁਣ ਜੇ ਮੈਨੂੰ ਜੇ ਕਹਿੰਦੀ ਆ ਆਪਣੇ ਪੁੱਤਰ ਨੂੰ ਫੋਨ ਕਰ ਤੇ ਤੁਹਾਥੋਂ ਨਹੀਂ ਹੁੰਦਾ ਫੋਨ? ਤੁਹਾਡੇ ਨਹੀਂ ਉਹ ਕੁਛ ਲੱਗਦੇ?
ਉਹ ਇਹਨੂੰ ਕਹੋ ਨਾ ਕਰੇ ਨਾ, ਇਹਨੂੰ ਕਹੋ ਮੇਰੇ ਪੇਕੇ ਤੇ ਬਾਹਰ ਆ, ਇਹਨੂੰ ਕਹੋ।
ਆ ਤੇਰੇ ਬੜੇ ਫੋਰਨ ਚ ਹੈਗੇ ਨੇ ਨਾ ਜਿਹੜਾ।
ਹਾਂ, ਨਹੀਂ ਮੇਰੇ ਤੇ ਬਾਹਰ ਆਉਂਦੇ ਹੀ ਘੱਟ ਵੱਧ ਆ, ਤੁਹਾਨੂੰ ਪਤਾ ਹੀ ਹੈ।
ਮੇਰੇ ਪੇਕਿਆਂ ਤੇ ਨਾ ਜਾਓ, ਉਹ ਰੋਜ਼ ਨਹੀਂ ਇੱਥੇ ਤੁਰੇ ਹੋਏ, ਤੁਹਾਡੇ ਨਾਲੋਂ ਘੱਟ ਹੀ ਆਉਂਦੇ ਆ। ਤੇ ਝਾਈ, ਰਹੀ ਦੀਦੀ ਦੀ ਗੱਲ, ਆਂਦੇ ਪਏ ਨਾ ਭੈਣ ਜੀ, ਵੱਡੇ ਆਂਦੇ ਪਏ ਆ ਨਾ, ਤੇ ਕੋਈ ਗੱਲ ਨਹੀਂ, ਉਹਨਾਂ ਨੂੰ ਸਭ ਕੁਝ ਬਣਾ ਕੇ ਦੇ ਦੇਵਾਂਗੇ।
ਹਾਂ ਹਾਂ, ਆਂਦੇ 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 ਪਏ ਨੇ, ਹਾਂ। ਆਹ ਬਸ।
ਤੇ ਚਲੋ ਤੁਸੀਂ ਧੁੱਪੇ ਬਹੋ ਤੇ ਇਹਨੂੰ ਵੀ ਲੈ ਜਾਓ ਨਾਲ ਗਧੇਲੋ ਨੂੰ, ਮੈਂ ਆਪੇ ਕਰ ਲਾਂਗੀ ਸਾਰਾ ਕੰਮ।
ਅੱਛਾ ਚੱਲ ਚੱਲ, ਮੈਂ ਤੇ ਚੱਲੀ ਉੱਥੇ।
ਰੱਖ ਦੋ ਉੱਥੇ, ਜਾਓ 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 ਜਾਓ।
ਹੁਣ ਮੈਂ ਦੱਸਾਂ, ਤੁਹਾਡੀ ਆਵਾਜ਼ ਨਹੀਂ ਆਣੀ ਚਾਹੀਦੀ, ਮੈਂ ਚੱਲੀ ਉੱਧਰ।
ਉਹ ਚਾਹੀ ਇਹਨੂੰ ਲੈ ਜਾ ਨਾਲ, ਤੇ ਮੇਰੀ ਕੱਲੀ ਦੀ ਆਵਾਜ਼ ਆਣੀ ਹੀ ਨਹੀਂ।
ਆਹੋ ਆਹ
ਇਹਨੂੰ ਲੈ ਜਾ ਨਾਲ, ਚੱਲ ਜਾ।
ਆ ਜਾਓ। ਲੈ ਵੇਖ ਲੋ, ਲੈ
ਹਾਏ, ਸ਼ੁਕਰ ਹੈ, ਸ਼ੁਕਰ ਹੈ, ਮੇਰੇ ਬੱਚੇ ਆਏ। ਹਾਏ, ਮੇਰੀ ਜਾਨ ਤੇ ਜਾਨ ਪੈ ਗਈ। ਆਏ ਹਾਏ ਹਾਏ, ਓ ਵੇਖ, ਉਹ ਨਾਨੀ ਨੂੰ ਤਾਂ ਢਾਈ ਛੱਡਿਆ ਈ। ਓਏ ਅੱਡਾ ਪਹਿਲਵਾਨ, ਓਏ ਉੱਠ। ਸਤਿ ਸ਼੍ਰੀ ਅਕਾਲ, ਠੀਕ ਹੈ? ਹਾਂ ਹਾਂ, ਚੱਲ ਚੱਲ ਬਹਿ ਜਾ। ਆ ਨੀ ਧੀਏ, ਮੈਂ ਸ਼ੁਕਰ ਕੀਤਾ ਕਿਤੇ ਮੇਰੀ ਧੀ ਆਈ।
ਵੇ ਵੇਖ ਲਾ ਝਾਈ, ਤੂੰ ਇਹਨਾਂ ਦੀ ਪਿਓ ਦੀ ਨਾਨੀ ਤੇ ਇਹ ਵੀ ਤੈਨੂੰ ਨਾਨੀ ਕਹੀ ਜਾਂਦੇ।
ਉਹ ਹੈ ਕੋਈ ਗੱਲ ਨਹੀਂ, ਮੈਂ ਸਾਂਝੀ ਨਾਨੀ ਆ। ਹਾਂ, ਹੋਰ ਸੁਣਾ?
ਹਾਂ ਚਲੋ ਆ ਵੇਖ ਲੈ ਕਿੱਡੀ ਸੋਹਣੀ ਅਕਲ।
ਹਾਂ ਹਾਂ ਹਾਂ, ਹੋਰ ਬਹਿ ਜਾ, ਬਹਿ ਜਾ, ਬਹਿ ਜਾ ਬੱਚੇ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਲਾਗੇ ਲਾਗੇ ਬਹਿ ਜਾ।
ਹੋਰ ਸੁਣਾ ਝਾਈ ਤੂੰ? ਆ ਜਾਓ, ਆ ਜਾਓ ਇੱਥੇ ਨਾਨੀ ਲੈ ਕੇ ਬਵੋ। ਆ ਜਾਓ, ਆ ਜਾਓ।
ਆ ਜਾ। ਹਾਂ, ਉਹ ਅੰਦਰ ਹੀ ਹੈਗੀਆਂ ਨੇ, ਲੱਗੀਆਂ ਹੋਈਆਂ ਕੰਮ ਕੁਮ।
ਹਾਂ, ਭਰਜਾਈਆਂ ਕਿੱਥੇ ਆ? ਅੱਛਾ ਅੱਛਾ,
ਹਾਂ, ਹੋਰ ਸੁਣਾ ਤੂੰ?
ਬਸ ਵਧੀਆ।
ਹੈ ਤੇ ਉਹ ਮੇਰਾ ਜਵਾਈ ਨਹੀਂ ਆਇਆ?
ਲੈ ਝਾਈ ਜੀ, ਤੁਹਾਨੂੰ ਮੈਂ ਸਵੇਰੇ ਕਿਹਾ ਸੀ ਕਿ ਉਹਨਾਂ ਨੇ ਨਾਲ ਆਣਾ ਹੈ, ਉਹ ਬਾਅਦ ਚ ਉਹਨਾਂ ਦਾ ਪ੍ਰੋਗਰਾਮ ਬਦਲ ਗਿਆ।
ਹਾਂ। ਅੱਛਾ। ਅੱਛਾ।
ਕਹਿੰਦੇ ਮੈਨੂੰ ਫੋਨ ਆ ਗਿਆ ਤੇ ਮੈਂ ਨਹੀਂ ਜਾਣਾ ਤੇ ਤੂੰ ਚਲੇ ਜਾ।
ਹਾਂ। ਅੱਛਾ। ਅੱਛਾ।
ਆਣਾ ਤੇ ਉਹਨਾਂ ਨਾਲ ਹੀ ਸੀ, ਤੇ ਆ ਫਿਰ ਛੋਟੀ ਦਾ ਵੀ ਮੁੰਡਾ ਮਗਰ ਪੈ ਗਿਆ। ਤੇ ਮੈਂ ਤੈਨੂੰ ਤਾਂ ਨਾਲ ਲੈ ਕੇ ਆਣਾ ਹੀ ਸੀ ਆਪਣੇ ਗੁਗਲੇ ਨੂੰ ਹੈ, ਐਸ ਕਰਕੇ ਤੇ ਫੇਰ ਮੈਨੂੰ ਗੱਡੀ 'ਚ ਤਾਰ ਕੇ ਗਏ ਵੈਸੇ ਬਾਹਰ ਹੀ।
ਅੱਛਾ, ਕੋਈ ਗੱਲ ਨਹੀਂ, ਫੇਰ ਕੀ ਹੈ? ਅੱਛਾ, ਆਹੋ, ਤੇ ਕੋਈ ਗੱਲ ਨਹੀਂ, ਫੇਰ ਕੀ ਹੈ? ਆਹੋ ਮੈਂ ਅੱਛਾ।
ਤੇ ਮੈਂ ਕਿਹਾ ਸੀ ਬੜੇ ਦਿਨ ਹੋ ਗਏ ਮੈਂ ਆਪਣੀ ਝਾਈ ਨੂੰ ਨਹੀਂ ਮਿਲੀ, ਤੇ ਮੈਂ ਕਿਹਾ ਝਾਈ ਨੂੰ ਮਿਲ।
ਆਹੋ, ਮੈਂ ਤੇ ਆਪ, ਮੇਰਾ ਤੇ ਆਪਣਾ ਮਨ ਉਦਾਸ ਹੋਇਆ ਪਿਆ ਸੀ। ਮੈਂ ਕਿਹਾ ਕੁੜੀ ਮੇਰੀ ਨੂੰ ਸੁੱਖ ਹੋਵੇ ਸਹੀ, ਜਿਹੜਾ ਹਜੇ ਤੱਕ ਆਈ ਨਹੀਂ। ਨਹੀਂ ਤੇ ਇਹ ਤੇ ਦੂਜੇ ਚੌਥੇ ਦਿਨ ਮੈਂ ਚੱਕਰ ਲਾਉਣ ਵਾਲੀ ਹੈਗੀ ਹੈ, ਤੇ ਹਜੇ ਤੱਕ ਆਈ ਹੋ ਨਹੀਂ। ਕਦੋਂ ਦੀ ਮੈਂ ਵੇਖ ਇੰਤਜ਼ਾਰ ਕਰ ਰਹੀ, ਮੈਂ ਬੂਹੇ ਵਾਲੀ ਮੇਰਾ ਧਿਆਨ ਹੈਗਾ ਸੀ ਆ।
ਬਸ ਝਾਈ। ਨੀ ਭਾਬੋ,
ਅੰਦਰ ਹੀ ਗਿਆ ਦੋਵੇਂ, ਆਵਾਜ਼ ਮਾਰਾਂ?
ਤੇ ਆਵਾਜ਼ ਮਾਰਨੀ, ਮੈਂ ਦੱਸ ਆਈ ਆ।
ਆਹਾ, ਚੱਲ ਚੱਲ
ਭਾਬੋ,
ਹਾਂਜੀ, ਆ ਗਈ, ਆ ਗਈ ਭੈਣ।
ਚੱਲ।
ਮੇਰੀ ਗੱਲ ਸੁਣ ਝਾਈ, ਮੈਂ ਗੱਲ ਇਹ ਕਰਨੀ ਸੀ, ਤੇਰੇ ਨਾਲ ਫੋਨ ਤੇ ਗੱਲ ਨਹੀਂ ਹੋਈ।
ਹਾਂ। ਅੱਛਾ। ਹਾਂ।
ਪੁੱਤਰ ਜਾਓ ਤੁਸੀਂ, ਐਸਾ ਨਾ ਕਰੋ, ਖੇਡੋ, ਜਾਓ ਜਾਓ, ਚਲ ਜਾਓ, ਜਾਓ ਜਾਓ ਜਾਓ। ਮੈਂ ਕਿਹਾ ਨਿਆਣੇ ਨਾ ਫਿਰ ਘਰ ਜਾ ਕੇ ਇੱਕ ਇੱਕ ਗੱਲ ਦੱਸ ਦਿੰਦੇ ਆ, ਹੈ ਉਸੇ ਵੇਲੇ ਦੱਸ ਦਿੰਦੇ ਗੱਲ।
ਆਹੋ, ਅੱਜ ਕੱਲ੍ਹ ਨਿਆਣੇ ਬੜੇ ਤੇਜ਼ ਹੀ। ਹਾਂ।
ਗੱਲ ਪਤਾ ਕੀ ਆ, ਜਿੱਥੇ ਸਾਹਿਲ ਦੇ ਰਿਸ਼ਤੇ ਦੀ ਗੱਲ ਨਹੀਂ ਸੀ ਚਲਾਈ, ਲੈ ਭਾਬੀ ਵੀ ਤੁਰ ਆਈ ਆ।
ਹਾਂ। ਆਹੋ।
ਆ ਜਾ, ਆ ਜਾ ਭਾਬੀ।
ਹੋਰ ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ ਭਾਬੋ, ਕੀ ਹਾਲ ਈ? ਬਸ ਜਿੱਦੀ ਰਹਿ ਜਾ, ਬਹਿ ਜਾ। ਹੋਰ ਸੁਣਾ।
ਬਸ।
ਤੇ ਉਹ ਸਾਹਿਲ ਦੇ ਰਿਸ਼ਤੇ ਦੀ ਗੱਲ ਨਹੀਂ ਸੀ ਚਲਾਈ, ਮੇਰੀ ਦਰਾਣੀ ਦੇ ਪੇਕਿਆਂ ਚੋਂ ਕੋਈ,
ਹਾਂਜੀ ਹਾਂਜੀ ਹਾਂਜੀ।
ਅੱਛਾ।
ਤੇ ਉਹ ਤਾਂ ਸਾਰਾ ਕੁਝ ਠੀਕ ਹੋ ਗਿਆ, ਸਾਰਾ ਕੁਝ ਪਸੰਦ ਆ ਗਿਆ, ਘਰ-ਬਾਰ ਵੀ, ਸਾਰਾ ਕੁਝ ਵੀ।
ਅੱਛਾ।
ਤੇ ਪਤਾ ਨਹੀਂ ਕੀ ਭੈਣਾ ਆ ਸਾਹਿਲ ਦੀ ਕਿਸਮਤ ਆ, ਰਿਸ਼ਤਾ ਹੋਇਆ ਹੀ ਨਹੀਂ, ਉੱਥੇ ਗੱਲ ਬਣੀ ਨਹੀਂ।
ਹਾਂ।
ਪਹਿਲਾਂ ਉਹਨਾਂ ਨੇ ਕਹਿਤਾ ਸਾਰਾ ਕੁਝ ਠੀਕ ਆ, ਤੇ ਰਾਤ ਨੂੰ ਉਹਨਾਂ ਨੇ 11 ਵਜੇ ਫੋਨ ਮਾਰਤਾ ਉਹਨਾਂ ਨੇ ਆ
ਹਾਂ। ਅੱਛਾ।
ਉਹ ਕਾਹਦੇ ਵਾਸਤੇ?
ਕੇ, ਕਹਿੰਦੇ ਨੇ ਨਹੀਂ ਆਣਾ, ਤੇ ਰਿਸ਼ਤਾ ਨਹੀਂ ਕਰਨਾ, ਤੇ ਕੁੜੀ ਨਹੀਂ ਸਾਡੀ ਹਜੇ ਮੰਨਣ ਡਈ।
ਹਾਏ ਹਾਏ, ਐਡਾ ਵਧੀਆ ਮੁੰਡਾ ਹੀਰਾ ਸੀ, ਇਹਨਾਂ ਨੂੰ ਮੁੰਡਾ ਦੇਣ ਡਿਆ ਹੈਂ, ਇੰਨੇ ਮੁੰਡੇ 'ਚ ਗੁਣ ਹੈਗੇ ਨੇ, ਫਿਰ ਵੀ ਇਹਨਾਂ ਨੂੰ ਮੁੰਡਾ ਪਸੰਦ ਆਇਆ।
ਤੇ ਕੋਈ ਗੱਲ ਨਹੀਂ, ਅਸੀਂ ਆਪ ਦੇਖ ਲਾਂਗੇ, ਨਹੀਂ ਕਰਮਾਂ ਚ ਹੋਣਾ ਓਲਾ, ਕੋਈ ਗੱਲ ਨਹੀਂ।
ਕੀ ਪਤਾ। ਭਾਬੀ ਮੇਰੀ ਗੱਲ ਸੁਣ, ਮੈਨੂੰ ਤੇ ਆਪ ਫਿਕਰ ਖਾਈ ਜਾਂਦਾ, ਛੋਟਾ ਹੈਗਾ ਸਾਰਿਆਂ ਨਾਲੋਂ ਹੈ, ਆ ਵੱਡਿਆਂ ਦੋਵਾਂ ਦਾ ਤੇ ਪਤਾ ਨਹੀਂ ਲੱਗਾ ਕਿਹੜੇ ਵੇਲੇ ਰਿਸ਼ਤਾ ਹੋ ਗਿਆ,
ਹੂੰ।
ਹਾਂ।
ਤੇ ਇਹਦਾ ਹੀ ਮੈਨੂੰ ਟੈਨਸ਼ਨ ਜੀ ਲੱਗੀ ਕਿ ਚੱਲ ਇਹ ਵੀ ਵਿਆਹਿਆ ਵਰਿਆ ਜਾਵੇ, ਤੇਰੇ ਮਨ ਤੋਂ ਬੋਝ ਹਟੇ।
ਆਹੋ।
ਨਹੀਂ ਨਹੀਂ, ਭੈਣਾਂ ਨੂੰ ਤਾਂ ਹੁੰਦਾ ਹੀ ਆ ਨਾ, ਭਰਾ ਦਾ ਹੋ ਜਾਵੇ ਵਿਆਹ, ਭੈਣਾਂ ਨੂੰ ਤਾਂ ਹੁੰਦਾ ਹੀ ਆ।
ਆਹੋ, ਹੁੰਦਾ ਹੀ ਹੈ ਨਾ ਫੇਰ ਵੀ। ਆਹ ਨਹੀਂ ਭੈਣ, ਮੈਂ ਤੇ ਸਗੋਂ ਪੰਡਤ ਕੋਲ ਵੀ ਗਈ ਸੀ ਆ ਹੈਂ, ਤੇ ਉਹਨੇ ਮੈਨੂੰ ਜੋ ਕੁਛ ਕਿਹਾ ਨਾ, ਤੇ ਮੈਂ ਸਭ ਕੁਛ ਉਹ ਵੀ ਕਰ ਦਿੱਤਾ, ਤੇ ਪਤਾ ਨਹੀਂ ਮੈਨੂੰ ਤੇ ਆਪ ਨਹੀਂ ਸਮਝ ਲੱਗਦੀ ਇਹਦੇ ਕਿੱਥੇ ਸੰਜੋਗ ਲਿਖੇ ਹੋਏ ਨੇ।
ਹਾਂ ਆਹੋ ਝਾਈ ਉਦੋਂ ਦੱਸਣ ਡਈ ਸੀ, ਕਹਿੰਦੀ ਪੰਡਤ ਨੇ ਮੈਨੂੰ ਕਿਹਾ
ਸੋਚ ਕੇ। ਹਾਂ।
ਹੂੰ।
ਕਿ ਚੌਂਕ ਦੇ ਵਿੱਚ ਮਿਰਚਾਂ ਵੀ ਨਾ 1.25 ਕਿੱਲੋ ਵਾਰ ਕੇ ਸੁੱਟ ਕੇ ਆ।
ਆਹ
ਭਾਈ ਝਾਈ ਨੇ ਸਾਡੇ ਨਾਲ ਤੇ ਕੋਈ ਗੱਲ ਹੀ ਨਹੀਂ ਕੀਤੀ ਇਸ ਬਾਰੇ।
ਆਏ ਤੇ ਧੀਏ ਹੁਣ ਨਿੱਕੀ ਨਿੱਕੀ ਗੱਲ ਨਹੀਂ ਕਿਤੇ, ਮੈਂ ਕਹਿੰਦੀ ਚੱਲ ਕਿਸੇ ਤਰੀਕੇ ਦਾ ਹੋਵੇ ਤੇ ਸਹੀ। ਹਾਂ।
ਜਿਹੜਾ ਚੌਂਕ 'ਚ ਮਿਰਚਾਂ ਸੁੱਟ ਆਈ ਐ ਤੇ ਘਰ ਲੈਣ ਦੀ ਤੇ ਉਹਦਾ ਅਚਾਰ ਪਾ ਲੈਂਦੇ।
ਅੱਛਾ। ਅੱਛਾ। ਅੱਛਾ।
ਨੀ ਤੂੰ ਅਚਾਰ ਦੀ ਗੱਲ ਕਰਦੀ ਆ, ਨੀ ਇੰਨੇ ਤਾਂ ਰੋਟੀਆਂ ਵੀ ਕਿਤੇ ਕੁੱਤੇ ਨੂੰ ਦਿੱਤੀਆਂ ਹੀ ਇਹਨੇ, ਵਾਹ ਵਾਹ ਰੋਟੀਆਂ ਬਣਾ ਕੇ ਕੁੱਤਿਆਂ ਨੂੰ, ਕਾਲੇ ਕੁੱਤੇ ਲੱਭ ਕੇ ਨਾ ਤੇ ਆਂਦੇ ਖਵਾਣੀਆਂ ਸੀ।
ਹੂੰ। ਤੇ ਬਣਾਈਆਂ ਕਿਸ ਤਰ੍ਹਾਂ ਉਹਨਾਂ ਨੇ, ਬਣਾਈਆਂ ਕਿੱਥੇ ਹੋਣਗੀਆਂ?
ਆਹੋ ਝਾਈ, ਤੂੰ ਮੈਨੂੰ ਕਹਿਣ ਡਈ ਸੀ ਉਹਨੇ ਕਿਹਾ ਸੀ ਕਾਲੇ ਕੁੱਤਿਆਂ ਨੂੰ ਰੋਟੀਆਂ ਪਾਣੀਆਂ, ਉਹ ਕਿੱਥੋਂ ਤੋਂ ਬਣਾਈਆਂ ਜੇ ਘਰ ਇਹਨਾਂ ਨੇ ਬਣਾਈਆਂ ਤਾਂ?
ਉਹ ਹਾਂ। ਆਹ ਤੇ ਮੈਂ ਨਹੀਂ ਭੈਣ, ਤੈਨੂੰ ਪਤਾ ਇਹ ਢਿੱਲੀਆਂ ਦੋਵੇਂ ਹੈਗੀਆਂ, ਮੈਂ ਬਣਾਈ ਬਾਜ਼ਾਰੋਂ ਹਾਂ, ਮੈਂ ਪੈਸੇ ਦੇ ਕੇ ਅੱਧੇ ਘੰਟੇ 'ਚ ਅਗਲੇ ਨੇ ਮੈਨੂੰ ਰੋਟੀਆਂ ਬਣਾ ਕੇ ਦੇ ਦਿੱਤੀਆਂ।
ਅੱਛਾ। ਆ ਨਾ ਭਾਬੀ, ਆ ਤੈਨੂੰ ਮੈਂ ਕੀ ਦੱਸਾਂ, ਆ ਝਾਈ ਹਟਦੀ ਨਹੀਂ ਹੈਗੀ। ਹੈ ਆ ਜਿਹੜਾ ਵੱਡਾ ਭਾ ਛੋਟਾ ਭਾ ਪੈਸੇ ਇਹਨੂੰ ਦਿੰਦੇ ਆ ਨਾ, ਇਹ ਕੀ ਕਰਦੀ ਆ, ਆ ਸਾਹਿਲ ਦੇ ਨਾ ਉਪਾਏ ਪੰਡਤਾਂ ਕੋ ਕਰਵਾਉਂਦੀ ਰਹਿੰਦੀ ਆ। ਉਧਰ ਮੈਨੂੰ ਦੱਸਣ ਡਈ ਸੀ ਕਿ 101 ਨਾਰੀਅਲ ਨੀ ਇਹਨੇ ਨਹਿਰ 'ਚ ਸੁੱਟਿਆ ਈ।
ਓਏ ਹੋਏ, ਤੇ ਕਿੰਨੇ ਦਾ ਹੈਗਾ 101 ਨਾਰੀਅਲ?
ਕੀ ਪਤਾ ਮੈਨੂੰ, ਤੂੰ ਤੂੰ ਛੱਡ ਨੀ, ਕੀ ਪਤਾ ਕੀ ਕਰਦੀ ਫਿਰਦੀ ਆ।
80 ਰੁਪਏ ਦਾ ਇੱਕ ਵੈ।
ਜਦੋਂ ਮੈਂ ਤਾਂ ਝਾਈ ਨੂੰ ਕਿਹਾ ਹੋਣਾ ਹੋਊਗਾ ਆਪੇ ਹੋ ਜਾਊਗਾ, ਐਵੇਂ ਤੂੰ ਉਪਾਏ ਕਰਦੀ ਰਹਿੰਦੀ ਆ।
ਝਾਈ ਤੂੰ 9-10 ਹਜ਼ਾਰ ਦੇ ਨਾਰੀਅਲ ਸੁੱਟ ਆਈ ਆ?
ਅੱਛਾ ਫਿਰ ਦੱਸ ਕੀ ਕਰਾਂ, ਮੈਨੂੰ ਆਪਣੇ ਪੁੱਤਰ ਪਿੱਛੇ ਸਭ ਕੁਝ ਕਰਨਾ ਪੈਂਦਾ ਪਿਆ।
ਓਦਾਂ ਤੂੰ ਕਹਿੰਦੀ ਮੇਰੇ ਕੋਲ ਪੈਸੇ ਹੈ ਨਹੀਂ ਪੈਸੇ।
ਆਏ ਹਾਏ,
ਜੇ ਵੱਡੀ ਨੂੰ ਪਤਾ ਲੱਗ ਗਿਆ ਨਾ ਤਾਂ ਪੰਗਾ ਪੈਣਾ ਹੀ।
ਤੂੰ ਛੱਡ, ਆ ਵੱਡੀ ਹੈਗੀ ਕਿੱਥੇ, ਅਜੇ ਤੱਕ ਆਈ ਨਹੀਂ।
ਆ ਗਈ ਮੈਂ, ਆ ਗਈ। ਭੈਣ ਨੇ ਯਾਦ ਕੀਤਾ ਤੇ ਮੈਂ ਆਵਾਂ ਨਾ।
ਲੈ
ਲੈ
ਹਾਏ ਹਾਏ, ਮੇਰੀ ਭੈਣ ਆ ਗਈ ਹੈ।
ਹਾਂ,
ਵੇਖ ਲੈ, ਤੂੰ ਜਿੰਨੇ ਮਰਜ਼ੀ ਪਹਿਲਾਂ ਆ ਕੇ ਨੰਬਰ ਬਣਾ ਲੈ, ਮੈਨੂੰ ਯਾਦ ਕੀਤਾ ਤੇ ਮੈਂ ਆ ਗਈ ਆ ਨਾ, ਵੇਖ ਲੈ।
ਜਿੱਡੀ ਮੋਟੀ ਹੈ ਨਾ ਓਡੀ ਅਕਲ ਮੋਟੀ ਤੁਹਾਡੀ। ਮੈਂ ਕੁਰਸੀ ਲਿਆਣੀ ਤੁਹਾਡੇ ਵਾਸਤੇ ਬਹਿਣ ਵਾਸਤੇ, ਬੈਠਿਆ ਨਹੀਂ ਜਾਣਾ।
ਤੇ ਲਿਆਣੀ ਓ ਪੈਣੀ ਓ, ਐਡੀ ਕਿਹੜੀ ਗੱਲ ਹੈ, ਤੇਰਾ ਫਰਜ਼ ਹੈਗਾ।
ਸਾਰੇ ਫਰਜ਼ ਹੀ ਮੇਰੇ ਐ।
ਤੇਰਾ ਹੀ ਹੈ, ਤੂੰ ਛੋਟੀ ਹੈ, ਤੇਰਾ ਹੀ ਫਰਜ਼ ਹੈ।
ਹਾਂ, ਤੁਹਾਡਾ ਕੋਈ ਫਰਜ਼। ਦੀਦੀ ਥੋੜੀ ਅੱਗੇ ਕਰੋ ਤੁਸੀਂ।
ਹਾਂ,
ਆਏ ਨੀ
ਛੋਟੀ ਹੈ ਤਾਂ ਤੈਨੂੰ ਕਰਨਾ ਹੀ ਪੈਣਾ, ਭਾਵੇਂ ਰੋ ਕੇ ਕਰ ਤੇ ਭਾਵੇਂ ਹੱਸ ਕੇ ਕਰ।
ਲੈ ਭੈਣ ਬਹਿ ਜਾ ਤੂੰ। ਹੱਸ ਕੇ ਕਰਾਂਗੀ, ਰੋ ਕੇ ਕਿਉਂ ਕਰਨਾ ਵਾ?
ਰੋਕੇ ਕਰਨ ਕਰਨਾ।
ਹਾਂ, ਹਾਏ ਨੀ, ਮੇਰੀ ਭੈਣ ਨੇ ਗਹਿਣਾ ਗੁਣਾ ਤੇ ਵਾਧੂ ਪਾਇਆ ਹੈ।
ਚੱਲ ਹੁਣ ਭੈਣ ਆਈ ਆ ਨਾ।
ਹੈਂ? ਹਾਏ ਹਾਏ, ਕੜੇ ਕਿੱਡੇ ਸੋਹਣੇ, ਐਡੇ ਐਡੇ ਮੋਟੇ, ਇਹ ਚੈਨ। ਨੀ ਭੈਣ, ਸੱਸ ਸੁੱਸ ਹੈਗੀ ਜਿੰਦੀ?
ਹਾਏ ਹਾਏ, ਤੁਹਾਡਾ ਦਿਮਾਗ ਸਹੀ ਜੇ?
ਹੈਂ? ਨੀ ਇੰਨਾ ਜੇਵਰ ਵੇਖ ਦੇਤਾ ਸੱਸ ਨੇ। ਮੈਨੂੰ ਲੱਗਦਾ ਤੇਰੀ ਸੱਸ ਚਲੀ ਚੁਲੀ ਗਈ ਕਿਤੇ,
ਹਾਏ ਹਾਏ
ਮੇਰੀ ਗੱਲ ਸੁਣ।
ਜੇਵਰ ਜੁਵਰ ਦੇਤਾ।
ਦੀਦੀ, ਮੇਰੀ ਗੱਲ ਸੁਣੋ।
ਹਾਂ,
ਤੁਸੀਂ ਕਹਿੰਦੇ ਨਾ ਵੱਡੀ, ਕੋਈ ਵੱਡਿਆਂ ਵਾਲੀ ਗੱਲ ਹੈ ਵਾ, ਕਹਿੰਦੇ ਤੇਰੀ ਸੱਸ ਹੈਗੀ ਹੈ, ਚਲੀ ਚੁਲੀ ਤੇ ਨਹੀਂ ਗਈ? ਤੇ ਜੇ ਗਈ ਹੁੰਦੀ ਤੇ ਅਸੀਂ ਨਾ ਜਾਂਦੇ ਉਹਦੇ ਭੋਗ ਭੂਗ ਤੇ।
ਉਹ ਚਲੇ ਜਾਂਦੇ, ਮੈਂ ਤੇ ਸੁਣਦੀ ਪਈ ਹਾਂ, ਤੂੰ ਭੋਗ ਦੀ ਤੈਨੂੰ ਪਈ ਹੈ।
ਆਹੋ
ਆਹੋ ਹਾਂਜੀ, ਫੇਰ ਆ ਗਏ ਸਿਆਪਾ।
ਰਹਿਣ ਦੋ, ਰਹਿਣ ਦੋ, ਰਹਿਣ ਦੋ ਭੈਣ ਜੀ, ਸੇਮ।
ਵੇਚਣ ਵਾਲੀਆਂ ਦਾ ਆਇਆ ਹੁਣ ਪਹਿਲੇ ਤਾਂ ਮੇਰੇ ਕੋਲ।
ਚਲੋ ਭੈਣ ਜੀ, ਮੈਂ ਤੁਹਾਡੇ ਕੋਲ ਆਣਾ। ਮੰਮੀ, ਬੀਬੀ ਸਤਿ ਸ੍ਰੀ।
ਤੁਹਾਨੂੰ ਦਵਾਂ ਸਮਾਨ। ਹਾਏ ਹਾਏ, ਤੁਸੀਂ ਇੱਥੇ ਬੈਠੇ ਹੋਏ ਹੋ?
ਆਹੋ,
ਮੈਂ ਸਮਝਿਆ ਕਿ ਧੁੱਪੇ ਬੈਠੇ ਹੋਏ ਹੋ।
ਇੱਥੇ ਹੀ ਬੈਠੀ ਆ।
ਤੇ ਮੈਂ ਰਸੋਈ ਦੇ ਵਿੱਚ ਇੰਨੀ ਦੇਰ ਦੀ ਬਕਵਾਸ ਕਰਨ ਡਈ ਇੰਨੀ। ਵਾਹ,
ਉਹ ਤੁਹਾਡਾ ਹੀ, ਉਹ ਤੁਹਾਡਾ
ਨਹੀਂ, ਉਹਨਾਂ ਨੇ ਨਹੀਂ ਸੀ ਕਹਿਣਾ,
ਤੁਹਾਡਾ ਵਾ।
ਯਾਰ, ਤੁਹਾਡਾ, ਉਹ ਤੁਹਾਡੇ ਵਾਲੇ ਕਰਨ ਦੇ ਮੋਬਾਈਲ।
ਅੱਛਾ, ਚਲੋ ਠੀਕ ਹੈ, ਦੁਬਾਰਾ।
ਆਹੋ ਚੱਲ ਤੂੰ ਵੀ ਕੁਛ ਘੱਟ ਬੋਲਿਆ ਕਰ, ਤੂੰ ਬੈਠੀ ਹੁੰਦੀ ਆ ਨਾ, ਬੈਠੀ ਥਾਂ ਤੇ ਘੱਟ ਬੋਲਿਆ ਕਰ।